ਬੀਤੇ ਕੱਲ ਮੋਗਾ ਦੇ ਵਿੱਚ ਐਸਕੇਐਮ ਆਪਣੀ ਕਿਸਾਨ ਮਹਾਪੰਚਾਇਤ ਕਰਦਾ। ਤਮਾਮ ਜਿਹੜੇ ਮਤੇ ਨੇ ਉਹ ਮਤੇ ਇਸ ਐਸਕੇਐਮ ਦੀ ਮਹਾਪੰਚਾਇਤ ਦੇ ਵਿੱਚ ਪੜ੍ਹੇ ਜਾਂਦੇ ਨੇ। ਪਰ ਕਿਸਾਨ ਆਗੂ ਕਹਿੰਦੇ ਨੇ ਕਿ ਅਸੀਂ ਖਨੌਰੀ ਬਾਰਡਰ ਜਾਵਾਂਗੇ, ਖਨੌਰੀ ਬਾਰਡਰ ਜਾ ਕੇ ਅਸੀਂ ਏਕੇ ਦਾ ਸੁਨੇਹਾ ਦੇਵਾਂਗੇ। ਉੱਥੇ ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮਿਲ ਹੋਇਆ ਤਾਂ ਅਸੀਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤ ਕਰਾਂਗੇ, ਯਾਨੀ ਕਿ ਏਕੇ ਦੀ ਜਿਹੜੀ ਗੱਲ ਹੈ ਇਸ ਗੱਲ ਨੂੰ ਅਸੀਂ ਅੱਗੇ ਤੋਰਾਂਗੇ। ਅੱਜ ਕਿਸਾਨ ਆਗੂ ਉੱਥੇ ਗਏ, ਜਿਹਦੇ 'ਚ ਡਾਕਟਰ ਦਰਸ਼ਨਪਾਲ, ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਤੇ ਕੀ ਉੱਥੇ ਜਾ ਕੇ ਗੱਲਬਾਤ ਹੋਈ ਉਹ ਤੁਹਾਨੂੰ ਅਸੀਂ ਸੁਣਾਵਾਂਗੇ। ਇਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆਗੂਆਂ ਨੇ ਉਹ ਤੁਹਾਡੇ ਰੂਬਰੂ ਕਰਾਂਗੇ ਕਿ ਆਖਰ ਕਿਸਾਨਾਂ ਦਾ ਏਕਾ ਹੋ ਪਾਇਆ, ਕੀ ਕਿਸਾਨਾਂ ਦੀ ਏਕਤਾ ਹੋ ਗਈ, ਕਿ ਬਲਵੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਜੋਗਿੰਦਰ ਸਿੰਘ ਉਗਰਾਹਾਂ ਹੁਣ ਜਿਹੜੇ ਕਿਸਾਨ ਖਨੌਰੀ ਬਾਰਡਰ ਬੈਠ ਕੇ ਐਮਐਸਪੀ ਦੀ ਲੜਾਈ ਲੜ ਰਹੇ ਨੇ ਉਹਨਾਂ ਕਿਸਾਨਾਂ ਦੇ ਨਾਲ ਆਣ ਕੇ ਮੋਰਚਾ ਲਾਉਣਗੇ ਜਾਂ ਫਿਰ ਮੋਰਚਾ ਨਹੀਂ ਲਾਉਣਗੇ, ਮੀਟਿੰਗਾਂ ਦੇ ਵਿੱਚ ਕੀ ਗੱਲਾਂ ਹੋਈਆਂ, ਇਹ ਗੱਲਾਂ ਅਸੀਂ ਸਾਰੀਆਂ ਤੁਹਾਨੂੰ ਸੁਣਾਵਾਂਗੇ ਕਿਸਾਨ ਆਗੂਆਂ ਦੇ ਮੂੰਹੋਂ। ਪਰ ਉਸ ਤੋਂ ਪਹਿਲਾਂ ਲਗਾਤਾਰ ਲੰਮੇ ਸਮੇਂ ਤੋਂ ਜਿਹੜੇ ਇਹ ਸਵਾਲ ਸੀ, ਸਵਾਲ Punjab ਦੇ ਲੋਕ ਸਵਾਲ ਕਰ ਰਹੇ ਸੀ, Punjab ਦਾ ਮੀਡੀਆ ਵੀ ਸਵਾਲ ਕਰ ਰਿਹਾ ਸੀ ਦੋਨੋਂ ਫੋਰਮਾਂ ਨੂੰ, ਭਾਵੇਂ ਉਹ ਐਸਕੇਐਮ ਗੈਰ ਰਾਜਨੀਤਿਕ ਹੈ ਜਾਂ ਐਸਕੇਐਮ ਭਾਰਤ ਹੈ, ਕਿ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ। ਲਗਾਤਾਰ ਕਿਸਾਨ ਮਹਾਪੰਚਾਇਤਾਂ ਹੋਈਆਂ। ਇੱਕ ਕਿਸਾਨ ਮਹਾਪੰਚਾਇਤ ਖਨੌਰੀ ਬਾਰਡਰ ਦੇ ਉੱਪਰ ਹੋਈ, ਦੂਜੀ ਕਿਸਾਨ ਮਹਾਪੰਚਾਇਤ ਟੋਹਾਣਾ ਦੇ ਵਿੱਚ ਹੋਈ, ਤੀਜੀ ਕਿਸਾਨ ਮਹਾਪੰਚਾਇਤ ਐਸਕੇਐਮ ਭਾਰਤ ਨੇ Punjab ਦੇ ਮੋਗਾ ਜ਼ਿਲ੍ਹੇ ਦੇ ਵਿੱਚ ਕੀਤੀ। ਕਹਿੰਦੇ ਸੀ ਕਿ ਇਕੱਠੇ ਕਿਉਂ ਨਹੀਂ ਹੁੰਦੇ, ਇਕੱਠੇ ਹੋਣ ਦੀ ਹੁਣ ਗੱਲ ਤੋਰੀ ਹੈ। ਦੋਨੋਂ ਫੋਰਮ ਵੱਖੋ ਵੱਖਰੇ ਆਪਣੇ ਤਰੀਕਿਆਂ ਦੇ ਨਾਲ ਲੜ ਰਹੇ ਨੇ। ਐਸਕੇਐਮ ਨਾਨ ਪੋਲੀਟੀਕਲ ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਨੇ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਜਿਹਦੇ 'ਚ 14 ਜਥੇਬੰਦੀਆਂ ਨੇ ਉਹਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਹੇ ਨੇ ਸ਼ੰਭੂ ਬਾਰਡਰ ਤੋਂ। ਲਗਾਤਾਰ ਦੋਨੋਂ ਫੋਰਮ ਐਮਐਸਪੀ ਦੀ, ਲਖੀਮਪੁਰ ਦੀ ਪਰਾਲੀ ਬਿੱਲ ਸੋਧ ਬਿੱਲ ਤੇ ਐਮਐਸਪੀ ਨੂੰ ਲੀਗਲਾਈਜ਼ ਕਰਨਾ, ਗਰੰਟੀ ਮਿਲੇ, ਫਸਲਾਂ ਦਾ ਕਾਨੂੰਨ ਬਣੇ, ਇਹਦੀ ਲੜਾਈ ਲੜ ਰਹੇ ਸੀ। ਕੀ ਇਕੱਠੇ ਹੋ ਪਾਏ, ਇਕੱਠੇ ਨਹੀਂ ਹੋ ਪਾਏ, ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸਾਨ ਆਗੂਆਂ ਦੇ ਮੂੰਹੋਂ।
ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਅੱਜ ਮਰਨ ਦਿਨ ਹੈ, ਉਹ 46ਵੇਂ ਦਿਨ, 46 ਦਿਨ ਦੇ ਵਿੱਚ ਜਿਹੇ ਜਿਹੀ ਉਹਨਾਂ ਦੀ ਹਾਲਾਤ ਨੇ, ਜਿਹੇ ਜਿਹੀ ਉਹਨਾਂ ਦੀ ਸਿਹਤ ਨੇ, ਉਹ ਸਾਹਮਣੇ ਦਿਸ ਹੀ ਰਿਹਾ। ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ, ਇੱਧਰ ਰਾਜੇਵਾਲ ਸਾਹਿਬ, ਇੱਧਰ ਉਗਰਾਹਾਂ ਸਾਹਿਬ ਬੈਠੇ ਨੇ, ਕੇਪੀ ਕ੍ਰਿਸ਼ਨਾ, ਬਾਕੀ ਸਾਰੀ ਜਿਹੜੀ 6 ਮੈਂਬਰੀ ਕਮੇਟੀ ਹੈ ਉਹ ਇੱਥੇ ਸੀ। ਦੋਨੇ ਫੋਰਮ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ
ਭਾਈ ਫੋਨ ਪਿੱਛੇ ਕਰਾਇਓ।
ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲ ਨੂੰ ਸਪੋਰਟ ਦੀ।
ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ, ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸਵਾਮੀਨਾਥਨ ਦੀ ਰਿਪੋਰਟ ਨੂੰ ਜੋ 12 ਮੰਗਾਂ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ, ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੀ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ, ਕਿਵੇਂ ਦੇਣੀ ਆ, ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ। ਬਹੁਤ ਬਹੁਤ ਧੰਨਵਾਦ।
ਨਮਸਕਾਰ ਸਾਥੀਓ,
ਨਹੀਂ
ਸਭ ਤੋਂ ਪਹਿਲਾਂ ਤਾਂ ਧੰਨਵਾਦ।
ਫਿਰ ਇੱਧਰ ਹੋ ਜਾਂਦੇ ਵਿਚਾਰੇ ਯਾਰ। ਨਹੀਂ।
ਲਾਓ ਨਾ।
ਇਹਨੂੰ ਫੜਾ ਦੇ ਯਾਰ ਬਾਈ, ਫੜ ਲੈ
ਉਹ ਯਾਰ ਕੈਮਰਾ ਚੱਲਦਾ ਪਿਆ ਬਾਈ, ਉਹ ਤਾਂ ਤੁਹਾਡਾ ਕੈਮਰਾ ਚੱਲਦਾ ਤਾਂ ਪਿਆ ਯਾਰ।
ਅੱਜ ਸਾਰੇ ਦੇਸ਼ ਨੂੰ ਖਾਸ ਤੌਰ
ਉਹ ਸਾਡੇ ਕੈਮਰੇ ਫਰੇਮ ਆਉਣਾ ਨਾ ਲੋ ਯਾਰ, ਤਾਂ ਤੁਹਾਡਾ ਕੈਮਰਾ ਲੱਗਾ ਤਾਂ ਹੈ।
ਇਹਦਾ ਮੋਬਾਈਲ ਫੜ ਲੈ ਯਾਰ ਤੂੰ।
ਸਿੰਘ ਡੱਲੇਵਾਲ ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ। ਐਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ, ਹਰ ਪੰਜਾਬੀ ਉਹਨਾਂ ਦੀ ਸਾਹ ਨਾਲ ਭਰਿਆ ਹੋਇਆ ਹੈ।
ਬਾਈ ਜੀ ਮਾੜਾ ਪਿੱਛੇ ਨੂੰ ਹੋ ਜਾਓ।
ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਰਲੇਵਾ ਦਿੱਤਾ, ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆ, ਵਖਰੇਵੇਂ, ਗੁੱਸੇ, ਉਹ ਸਭ ਇੱਕ ਪਾਸੇ। ਅੱਜ ਸਥਿਤੀ ਉਹਨਾਂ ਦੀ ਗੱਲ ਕਰਨ ਦੀ ਨਹੀਂ। ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਵੀ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰੀਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ 'ਚ ਜਿੱਤ ਪ੍ਰਾਪਤ ਕਰੀਏ। ਤੇ ਵਾਹਿਗੁਰੂ ਮਿਹਰ ਕਰੂ, ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਜ਼ ਨੇ ਉਹ ਹੁਣ ਤੈਅ ਕਰਨ ਵਾਸਤੇ ਛੇਤੀ ਮੀਟਿੰਗ 3 ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ 15 ਤਾਰੀਖ ਦੀ ਮੀਟਿੰਗ ਰੱਖੀ ਹੈ, 15 ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀ ਤਰ੍ਹਾਂ ਜਿਹੜੀਆਂ ਚਿੱਠੀ ਇਕੱਠੀਆਂ ਸੀ ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ 'ਚ ਜਿੱਤ ਪ੍ਰਾਪਤ ਕਰਾਂਗੇ। ਵਾਹਿਗੁਰੂ ਮਿਹਰ ਕਰੂ। ਅਰਦਾਸ ਹੈ ਉਹਦੇ ਚਰਨਾਂ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਚੰਗੀ ਸਿਹਤ ਬਖਸ਼ੇ, ਸਿਹਤ ਯਾਬ ਕਰੇ।
ਆਵਾਜ਼ ਆ ਰਹੀ ਹੈ?
ਸਾਰਿਆਂ ਦਾ ਫੇਰ ਧੰਨਵਾਦ, ਸਾਨੂੰ ਜਿੰਨਾ ਸਤਿਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ, ਉਹਦੇ ਲਈ ਦਾਸ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਥੋੜਾ ਥੋੜਾ, ਭਾਈ ਥੋੜਾ ਪਿੱਛੇ ਕਰਾਇਓ, ਥੋੜਾ ਪਿੱਛੇ ਕਰਾਇਓ।
ਕਿਹਨੂੰ?
ਹਾਂ ਬਸ ਠੀਕ ਹੈ, ਤੁਹਾਡਾ ਫੋਨ ਥੱਲੇ।
ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨ ਸਤਿਕਾਰ ਦਿੱਤਾ ਹੈ, ਸ਼ਲਾਘਾ ਜੀ। ਸਾਡੇ ਵਖਰੇਵੇਂ ਨੇ, ਇਕੱਠਾ ਰਹਿਣ, ਦੁਸ਼ਮਣ ਸਾਡਾ ਸਾਂਝਾ ਹੈ, ਮੰਗਾਂ ਸਾਡੀਆਂ ਸਾਂਝੀਆਂ।
ਅਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੀਏ। ਜੇ ਏਕਤਾ ਬਣ ਜਾਂਦੀ ਹੈ, ਬਹੁਤ ਵਧੀਆ। ਜੇ ਇੱਕ ਟੁੱਟਾ ਜੇ ਦੂਰ ਪਈ ਹੈ, ਕੋਈ ਅੜਿੱਕੇ ਹੈ, ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ। ਇਸ ਗੱਲ ਦਾ ਪਰਹੇਜ਼ ਰੱਖੀਏ ਕਿ ਕੋਈ ਆਗੂ ਦੂਜਾ ਆਗੂ ਕੋਈ ਫੋਰਮ ਦੂਜੇ ਫੋਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ। ਡੱਲੇਵਾਲ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰੀਏ ਤੇ ਸਟੇਟ ਤੇ ਇਹਦਾ ਦਬਾਅ ਬਣਾਈਏ। ਰਹੇ ਨੇ ਦੋਨੇ 11 12 ਉਹ ਗੱਲਾਂ ਕਰਨ ਵਾਸਤੇ ਕੇਂਦਰ ਸਰਕਾਰ ਬਹੁਤ ਬਹੁਤ Punjab ਭਾਰਤ ਇਹਨਾਂ ਦੇ ਰਿਪੋਰਟ ਕਰੇ। ਇਹ ਸਾਡੀ ਸਮੁੱਚੀ ਕਿਸਾਨੀ ਦੀ ਮੰਗ ਆ, ਕਿਸੇ ਡੱਲੇਵਾਲ ਦੀ ਇਕੱਲੇ ਦੀ ਨਹੀਂ, ਮੁਲਾਕਾਤ ਦੀ ਇਕੱਲੇ ਦੀ, ਰਾਜੇਵਾਲ ਦੀ ਇਕੱਲੇ ਦੀ, ਸਾਡੀ ਸਾਰਿਆਂ ਦੀ। ਤੇ ਜੋ ਅਸੀਂ ਹੁਣ ਇਹ ਜਿਹੜਾ ਕਦਮ ਵਧਾਇਆ ਕਿ ਏਕਤਾ ਦਾ, ਸਾਡੀਆਂ ਨਾਲੋਂ ਵੱਧ ਸਾਨੂੰ ਸਹਿਯੋਗ ਦੇਵੇਗਾ ਸਰਕਾਰ ਦੇ ਦੁਬਾਰਾ ਫਿਰ ਧੰਨਵਾਦ।
ਮੈਂ ਅਖੀਰ ਦੇ ਵਿੱਚ ਸਾਡੇ ਦੋਨੇ ਫੋਰਮ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚਾਹੁਣਗੇ, ਤਾਂ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਸੀਗਾ ਬਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਹੈ ਗੱਲਬਾਤ ਲਈ, ਕਿਸਾਨ ਪਹਿਲਾਂ ਇਕੱਠੇ ਹੋ ਜਾਣ।
ਕੱਟੀ ਨਾ ਖਿੱਚ, ਕੱਟੀ ਨਾ।
ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ 2020 ਦੇ ਮੀਟਿੰਗ ਕੀਤੀ ਸੀ, ਅਸੀਂ ਇਕੱਠੇ ਲੜੇ ਹਾਂ, ਤਾਂ ਉਹ ਸਾਰੇ ਆਗੂ ਅਸੀਂ ਇਕੱਠੇ ਆ। ਮੈਂ ਆਸ ਕਰੂੰਗਾ ਕਿ ਇਸ ਮੋਰਚੇ ਦੀ ਇਸ ਸਪੋਰਟ ਦੇ ਵਿੱਚ ਲਾਜ਼ਮੀ ਸਾਥੀ ਛੇਤੀ ਜਲਦੀ ਸੋਚਣਗੇ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ, ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ। ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ। ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ। ਹੁਣ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੈ ਹੱਲ ਕਰਨਾ ਚਾਹੀਦਾ। ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਇਸ ਮੋਰਚੇ ਦੇ ਨਾਲ ਨੇ। ਬਹੁਤ
ਰਾਜੇਵਾਲ ਸਾਹਿਬ, ਕੀ ਲੱਗਦਾ ਕਿ ਦਿਨ ਬਹੁਤ ਹੋ ਗਏ ਨੇਗੇ,
ਉਗਰਾਹਾਂ ਸਾਹਿਬ ਸਵਾਲ ਲੈ ਲਓ।
ਦਿਨ ਬਹੁਤ ਹੋ ਗਏ ਨੇ, ਕੀ ਲੱਗਦਾ?
ਤੁਸੀਂ ਵੀ ਫਿਰ ਇਕੱਠੇ ਹੀ ਕਰ ਲਓ ਸਾਰੀ ਗੱਲ, ਬਾਅਦ ਚ ਫਿਰ ਕੋਈ ਹੋਰ ਗੱਲ ਆ।
ਬਾਈ ਜੀ, ਫੋਨ ਵਾਲੇ ਪਿੱਛੇ ਕਰਿਓ, ਪਿੱਛੇ ਆਪ ਵੀ ਹੋ ਜਾਓ ਤੁਸੀਂ ਮਾੜਾ ਜਿਹਾ, ਤੁਸੀਂ ਵੀ ਮਾੜਾ ਜਿਹਾ ਪਿੱਛੇ ਹੋ ਜਾਓ ਭਾਜੀ।
ਨਹੀਂ, ਤਾਲਮੇਲ ਕਮੇਟੀ ਇਕੱਠੇ ਹੋ ਇੱਥੇ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ? ਇੱਥੇ ਜਿਹੜੀ ਪਹਿਲਾਂ ਬੈਠਕ ਹੋਈ ਹੈ, ਗੱਲਬਾਤ ਕਰ ਰਹੇ ਸੀ, ਹੁਣ ਸਾਰੀਆਂ ਚੀਜ਼ਾਂ ਇਕੱਠੀਆਂ ਪਹਿਲਾਂ ਵੀ।
ਮੈਂ ਤੁਹਾਡਾ ਸਾਰਿਆਂ ਦਾ ਅਖੀਰ ਦੇ ਵਿੱਚ ਇੱਕੋ ਹੀ ਜਵਾਬ ਹੈ, ਮੈਂ ਅਪੀਲ ਕੀਤੀ ਹੈ ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ, ਜਿਹੇ ਜਿਹੇ ਹਾਲਾਤ ਨੇ ਡੱਲੇਵਾਲ ਸਾਹਿਬ ਦੇ, ਮਿੰਟ ਮਿੰਟ ਸਹਾਈ ਹੈ, ਜਲਦੀ ਐਮਰਜੈਂਸੀ
ਕਿਹੜੀ ਗੱਲ ਨੂੰ ਲੈ ਕੇ ਜਿਹੜਾ ਹਾਲ ਤੱਕ ਸਹਿਮਤੀ ਨਹੀਂ ਬਣ ਰਹੀ? ਮਾਨ ਸਾਹਿਬ ਵੀ ਕਹਿ ਰਹੇ ਵੀ ਕੇਂਦਰ ਨੇ ਸਾਡਾ ਇਕੱਠਾ ਸੀ, ਸੋ ਹੁਣ ਕਿੱਥੇ ਇੱਕ ਕਮੀ ਹੈ?
ਮੈਂ ਕਹਿ ਚੁੱਕਾ ਕੋਈ ਮਤਭੇਦ ਨਹੀਂ। ਅੱਜ ਇਸ ਤਰ੍ਹਾਂ ਜਿੰਨਾ ਤੁਸੀਂ ਕਹਿੰਦੇ ਹੋ ਇਹ ਨਹੀਂ, ਉਹ ਕੱਲ੍ਹ ਅਸੀਂ ਆਏ ਉਹਨਾਂ ਦੀ ਖਬਰ ਨੂੰ ਉੱਥੇ ਅਸੀਂ ਉਹਨਾਂ ਨਾਲ ਡਿਸਕਸ ਕਰਨ ਗਏ ਅਸੀਂ ਸਾਡੀ
26 ਵਾਲਾ ਪ੍ਰੋਬਲਮ ਸਾਂਝਾ ਹੋਵੇਗਾ। 26 ਵਾਲਾ ਪ੍ਰੋਗਰਾਮ ਦੋਨਾਂ ਫੋਰਮਾਂ ਨੇ ਐਲਾਨ ਕੀਤਾ ਜੀ, ਹੁਣ ਇਕੱਠਾ ਹੋ।
ਸੁਣ ਲਓ ਗੱਲ, ਬਾਅਦ ਫਿਰ ਤੁਹਾਨੂੰ ਜੋ ਨਿਕਲੇਗਾ ਤੁਹਾਨੂੰ ਦੱਸ ਦਿਆਂਗੇ।
ਹਾਲੇ ਸਪੋਰਟ ਤੇ ਗੱਲ ਮੋਗੇ ਤੋਂ ਆ ਗਏ ਸਪੋਰਟ ਆ ਜਿਹੜੇ ਸਾਡੇ ਤਿੰਨੇ ਪ੍ਰੋਗਰਾਮ ਅੱਜ ਦੇ ਵੀ, 13 ਦੇ ਵੀ ਤੇ 26 ਦੇ ਵੀ।
ਧੰਨਵਾਦ।
ਇਹ ਤੁਸੀਂ ਸੁਣਿਆ ਕਿ ਕਿਸਾਨ ਆਗੂਆਂ ਨੇ ਕੀ ਅੱਜ ਦੀ ਮੀਟਿੰਗ ਦੇ ਵਿੱਚ ਸਿੱਟਾ ਕੱਢਿਆ, ਕਿਵੇਂ ਜਿਹੜੇ ਕਿਸਾਨ ਆਗੂ ਸੀ ਉੱਥੇ ਮੁਲਾਕਾਤ ਕਰਨ ਗਏ, ਹੱਥਾਂ ਦੇ ਵਿੱਚ ਹੱਥ ਪਾ ਕੇ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅੱਗੇ ਕਿਸਾਨ ਆਗੂ ਵਧੇ। ਉਸ ਤੋਂ ਬਾਅਦ ਤਮਾਮ ਉੱਥੇ ਜਾ ਕੇ ਮੀਟਿੰਗ ਹੁੰਦੀ ਹੈ। ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕਿਸਾਨਾਂ ਨੇ ਕੀਤੀ, ਉਹਦੇ 'ਚ ਬੜੀ ਡਿਟੇਲ ਜਾਣਕਾਰੀ ਦਿੱਤੀ ਕਿ ਆਹ ਆਹ ਅੱਜ ਸਾਡੀਆਂ ਗੱਲਾਂ ਬਾਤਾਂ ਹੋਈਆਂ।